ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਜੈਮਲ ਵਾਲਾ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਟੋਟਲ ਪੰਜ ਨਗ ਆ ਜੀ, ਪੰਜੇ ਟੋਪੋ ਟੋਪ ਆ ਜੀ। ਇੱਕ ਤਾਂ ਜਰਸੀ ਹੈ ਤੇ ਚਾਰ ਬਾਈ ਕੋਲ ਐਚ ਐਫ ਆ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ। ਨਾਮ ਮੇਰਾ ਕਰਮਜੀਤ ਸਿੰਘ ਜੀ, ਪਿੰਡ ਜੈਮਨ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ ਜੀ।
ਮੋਬਾਈਲ ਨੰਬਰ ਜੀ।
ਮੋਬਾਈਲ ਨੰਬਰ ਮੇਰਾ ਹੈਗਾ ਚੁਰਾਸੀ ਤਿੰਨ ਤਿਹੱਤਰ ਚੁਤਾਲੀ ਤਿੰਨ ਤਰੇਹਠ, ਚੁਰਾਸੀ ਤਿੰਨ ਤਿਹੱਤਰ ਚੁਤਾਲੀ ਤਿੰਨ ਤਰੇਹਠ ਜੀ।
ਠੀਕ ਆ, ਅੱਜ ਪੰਜ ਨਗ ਆ ਵੀਰੇ।
ਹਾਂਜੀ ਬਾਈ, ਪੰਜ ਨਗ ਆ ਜੀ।
ਠੀਕ ਆ ਵੀਰੇ, ਕਿੱਧਰੋਂ ਸ਼ੁਰੂ ਕਰਕੇ ਜੀ?
ਅੱਜ ਬਾਈ ਜੀ ਤਰੀਕ ਅੱਠ ਆ ਵੀ ਦੱਸ ਦੋ ਵੀਡੀਓ ਤੇ ਵੀ ਜਿਹੜੇ ਭਰਾ ਨੇ ਫੋਨ ਲਾਉਣਾ, ਕਈ ਵਾਰ ਪੁਰਾਣੀ ਵੀਡੀਓ ਵੇਖ ਕੇ ਫੋਨ ਲਾਉਣ ਲੱਗ ਜਾਂਦੇ ਆ।
ਠੀਕ ਆ, ਉਹ ਵੀਰੇ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਿਓ, ਫਿਰ ਤੁਹਾਨੂੰ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਨਾਲ ਦੀ ਨਾਲ ਮਿਲ ਜਾਇਆ ਕਰੂਗੀ।
ਹਾਂ, ਬਟਨ ਔਨ ਕਰ। ਹਾਂਜੀ, ਤੇ ਇੱਕ ਬਾਈਆਂ ਨੂੰ ਬੇਨਤੀ ਆ ਵੀ ਜਿਹਨੇ ਵੀ ਵੱਛੀ ਲੈਣੀ ਆ ਬਾਈ, ਸਾਈ ਤੋਂ ਬਗੈਰ ਕਿਸੇ ਦੀ ਵੀ ਪੱਕੀ ਨਹੀਂ, ਜਿਹੜਾ ਸਾਈ ਪਾਊਗਾ ਬਸ ਉਹਦੀ ਵੱਛੀ ਪੱਕੀ ਆ।
ਵੇਟ ਨਹੀਂ ਕੀਤੀ,
ਹੋਰ ਹਾਂ
ਉਹਦੀ ਵੇਟ ਕੀਤੀ ਜਾਊਗੀ। ਦੂਜਾ ਬੰਦਾ ਜੀ ਆਇਆਂ ਨੂੰ ਜੇ ਆਉਣਾ ਚਾਹੁੰਦਾ, ਪਰ ਜੇ ਖੜੀ ਹੋਊ ਤਾਂ ਲੈ ਜਾਊਗਾ, ਤੇ ਜੇ ਉਦੋਂ ਨੂੰ ਕਿਸੇ ਦੀ ਸਾਈ ਪੈ ਗਈ ਤਾਂ ਉਹ ਵੀਰ ਗੁੱਸਾ ਨਾ ਕਰੇ, ਕਿਉਂਕਿ ਗਰਮੀ ਹੈਗੀ ਆ, ਆਉਣਾ ਔਖਾ ਜੇ।
ਜੀ ਹਾਂ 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 ਬਾਈ, ਹਾਂ ਨਾ ਕਰੇ ਬਾਈ ਯਾਰ। ਹਾਂ ਹਾਂ ਹਾਂ, ਪਿਛਲੀ ਵੀਡੀਓ 'ਚ ਆਈ ਹੋਇਆ ਆਪਾਂ ਵੱਡੀ ਵੱਛੀ ਦੇ ਪਾਈਆਂ ਸੀਗੀਆਂ ਦੋ ਤਿੰਨ ਵੱਛੀਆਂ, ਤੇ ਉਹ ਬਈ ਵੀ ਫਿਰ ਵੀਰ ਗੁੱਸਾ ਕਰਦੇ ਆ ਵੀ ਉਹ ਅਗਲਿਆਂ ਨੇ ਸਾਈ ਪਾ ਦੀ, ਹੁਣ ਫਿਰ ਉਹਨਾਂ ਹੀ ਪੱਕੀਆਂ ਹੋ ਗਈਆਂ ਬਈ।
ਹੂੰ ਗਰਮੀ ਗਰਮੀ ਆਉਣਾ ਔਖਾ ਬਾਈ। ਤੇ ਇਹ ਬੇਨਤੀ ਹੈ ਵੀਰੇ, ਜੇ ਤੁਹਾਨੂੰ ਨਗ ਪਸੰਦ ਆਉਂਦਾ ਤਾਂ ਸਾਈ ਪਾ ਕੇ ਤੁਰਿਆ ਕਰੋ, ਉਦਾਂ ਦਾ ਤੁਹਾਡਾ ਗੇੜਾ ਵੀ ਵੱਜ ਸਕਦਾ।
ਹਾਂ ਹਾਂ,
ਇਧਰੋਂ ਡੱਬੀ ਤੋਂ ਸ਼ੁਰੂ ਕਰਦੇ ਆ, ਤੋਹਫਾ ਕਹਿ ਸਕਦੇ ਆ ਆਪਾਂ। ਪਹਿਲਾਂ ਤਾਂ ਬਿਊਟੀ ਚੈੱਕ ਕਰੋ ਬੱਚੇ ਦੀ, ਉਮਰ ਬੱਚੇ ਦੀ ਕਿੰਨੀ ਕੁ?
ਇਹ ਦਸਾਂ ਮਹੀਨਿਆਂ ਦੀ ਹੈ ਜੀ। ਹਾਂ, ਬੱਚਾ ਹੀ ਹੈ ਜੀ।
ਬੱਚਾ ਹੀ ਆ ਹਜੇ। ਠੀਕ ਆ, ਫੋੜ ਛਾਂਗ ਦੀ ਗਾਰੰਟੀ ਆ।
ਹਾਂਜੀ, ਚਾਰ ਹੀ ਥਣ, ਫੋੜ ਛਾਂਗ ਹੈ ਹੀ ਨਹੀਂ, ਵਿਖਾ ਦਿਓ ਥਣ ਚਾਰ,
ਠੀਕ ਆ, ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ ਜੀ ਤੁਸੀਂ।
ਚਾਰ ਥਣ ਵਿਖਾ ਦਿਓ ਜੀ।
ਠੀਕ ਆ ਜੀ, ਤੇ ਕੋਈ ਮਿਲਿਆ ਸੀਮਾ ਰਿਕਾਰਡ ਵੀਰੇ ਦਾ?
ਹਾਂ, ਥੋੜਾ ਜਗਦੀ ਹੈ ਕੈਮਰੇ ਤੋਂ। ਇਹ ਹੈਗੀ ਆ ਜੀ, ਆਪਾਂ ਤੁਹਾਨੂੰ ਦੱਸ ਹੀ ਦਿੰਨੇ, ਖੜ ਜਾ ਮੈਨੂੰ ਮਾੜਾ WhatsApp ਤੋਂ ਦੇਖ ਲੈਣ ਤੋਂ। ਸੈਗ ਦੇ ਸੀਮਨ ਦੀ ਆਪਾਂ ਨੂੰ ਬਾਈ ਨੇ ਸਾਰਾ ਕੁਝ ਦੱਸਿਆ ਸੀਗਾ।
ਸਾਰੀ ਡਿਟੇਲ ਮਿਲੀ ਆ ਜਾਣੀ।
ਹਾਂ, ਸਾਰੀ ਡਿਟੇਲ ਮਿਲੀ, ਬਾਕੀ ਫੇਸ ਫੂਸ ਦੀ ਕੁਆਲਿਟੀ ਵਿਖਾ ਦਿਓ ਤੁਸੀਂ।
ਤੇ ਸਹੀ ਗੱਲ ਹੈ ਜੀ। ਇਹ ਤੁਹਾਨੂੰ ਵਿੱਚੋਂ ਨਾ ਇੱਕ ਦੋ ਨਗ ਆਪਾਂ ਤੋੜ ਕੇ ਦਿਖਾਵਾਂਗੇ ਤੇ ਬਾਕੀ ਤੁਹਾਨੂੰ ਖੜੇ ਹੀ ਦਿਖਾ ਦਾਂਗੇ।
ਹਾਂ,
ਜਿਹੜੇ ਪਾਰਕੂ ਹੋਣਗੇ ਉਹਨਾਂ ਨੂੰ ਤਾਂ ਵੀਰੇ।
ਇਹ ਸੈਗ ਚਾਲੀ ਚਾਰ ਬੱਤੀ ਦੀ ਹੈ ਜੀ, ਆਪਾਂ ਨੂੰ ਰਿਕਾਰਡ ਵੀ ਦੇ ਦਾਂਗੇ ਬਾਈਆਂ ਨੂੰ।
ਠੀਕ ਆ, ਸੈਗ ਦਾ ਸੀਮਨ ਆ ਚਾਲੀ ਚਾਰ ਬੱਤੀ ਦਾ।
ਹਾਂ ਹਾਂ, ਹਾਂਜੀ,
ਬਿਊਟੀ ਬੜੀ ਚੰਗੀ ਤੋਰਦੀ ਵੀਰੇ, ਨਾਲ ਦੀ ਨਾਲ ਦੋ ਕੁ ਨਗ ਹੀ ਤੋਰਾਂਗੇ ਤਾਂ ਕਿ ਵੀਡੀਓ ਲੰਬੀ ਨਾ ਹੋ ਜੇ। ਪਹਿਲਾਂ ਤਾਂ ਸਟ੍ਰੇਟਨਰ ਚੈੱਕ ਕਰੋ ਜੀ, ਰੀੜ੍ਹ ਦੀ ਹੱਡੀ ਐਨ ਜਿਵੇਂ ਫੀਤਾ ਮਾਰ ਲੈ ਕੋਈ ਪੂਰਾ ਵੀ ਨਹੀਂ।
ਕੰਪੀਟੀਸ਼ਨ ਵੇ ਤੁਰਨੀ ਤੁਰਨੀ ਵੇਖੋ ਜੀ ਇਹਦੀ।
ਸਹੀ ਗੱਲ, ਕੰਪੀਟੀਸ਼ਨ ਵਾਲੀਆਂ ਚੀਜ਼ਾਂ ਜੀ।
ਹਾਂ,
ਝੋਲੀ ਚੰਗੀ ਆ, ਮਦਰ ਮਿਲਕ ਰਿਕਾਰਡ ਵੀ ਇਹਦਾ ਚੰਗਾ ਜੀ, ਬਾਕੀ ਆਪ ਚੰਗੇ ਸੀਮਨ ਦੀ ਆ।
ਬਾਕੀ ਉਹ ਵੱਛੀ ਦੀ ਕੁਆਲਿਟੀ ਵੇਖੋ ਜੀ, ਦੱਸਦੀ ਆ ਆਪਦੇ ਆਪ ਚ ਹੀ।
ਹਾਂ, ਇਹ ਤਾਂ ਗੱਲ ਹੈਗੀ ਆ ਫਿਰ, ਦੱਸਦੀ ਆ, ਫੁੱਲ ਚਮਕ ਦਮਕ ਵਾਲੀ ਆ ਜੀ।
ਹਾਂ ਹਾਂ, ਹਾਂਜੀ,
ਕਿੰਨੇ ਰੁਪਈਏ ਲੈਣੇ ਆ?
ਇਹਦਾ ਜੀ ਜੇ ਮੁੱਲ ਕਰਾਉਣ ਨੂੰ ਤਾਂ ਜਿਹੜਾ ਮਰਜ਼ੀ ਕਰਾ ਲੈਣਾ, ਆਪਾਂ ਛੱਤੀ ਹਜ਼ਾਰ ਚੋਂ ਬਸ ਮਾਣ ਤਾਣ ਹੀ ਕਰਾਂਗੇ ਬਾਈ।
ਛੱਤੀ ਹਜ਼ਾਰ ਚੋਂ
ਹਾਂ, ਛੱਤੀ ਹਜ਼ਾਰ ਚੋਂ ਬਸ ਸ਼ੋ ਵੀ ਜਿਹੜਾ ਵੀਰ ਨੇ ਲੈਣੀ ਉਹੀ ਵੀਰ ਫੋਨ ਲਾਵੇ, ਭਗਾਈ ਵਾਲਾ ਵੀਰ ਫੋਨ ਨਾ ਲਾਵੇ ਆਪਾਂ।
ਛੱਤੀ ਹਜ਼ਾਰ ਰੁਪਈਆ ਲੈਣਾ ਹੀ ਆ।
ਹਾਂਜੀ ਹਾਂਜੀ।
ਠੀਕ ਆ, ਛੱਤੀ ਹਜ਼ਾਰ ਰੁਪਈਏ ਚੋਂ ਬਾਈ ਕਹਿੰਦਾ ਮਾਣ ਤਾਣ ਕਰ ਦਾਂਗੇ।
ਬਾਕੀ ਥਣ ਥੁਣ ਵਿਖਾ ਦੋ, ਥੋੜੀ ਜਗਦੀ ਆ।
ਝੋਲੀ ਬੜੀ ਚੰਗੀ ਆ ਜੀ ਇਹਦੀ, ਲੈ ਚੱਲੀ।
ਹਾਂ,
ਬਾਕੀ ਦੰਦੋਂ ਤਾਂ ਬੱਚਾ ਹੀ ਆ ਬਸ, ਕਹਿਣ ਦੀ ਲੋੜ ਨਹੀਂ, ਦਸਾਂ ਮਹੀਨਿਆਂ ਦਾ ਬੱਚਾ ਹੀ ਆ।
ਇਹ ਵੇਖ ਲੈ ਬਈ।
ਚਲੋ ਦਿਖਾ ਤੇ ਤਾਂ ਮਾੜੀ ਗੱਲ ਵੀ ਨੀ ਗੀ, ਹਾਂ ਵਹਿਮ ਦੂਰ ਹੋ ਜਾਂਦਾ।
ਨਹੀਂ, ਕਈ ਵੀਰ ਭਰਾ ਕਹਿ ਦਿੰਦੇ, ਆਪਾਂ ਪਹਿਲਾਂ ਹੀ ਦਿਖਾ ਦਿੰਦੇ ਆ।
ਠੀਕ ਆ, ਆਪਾਂ ਨੂੰ ਕਿਹੜਾ ਕੋਈ ਡਰ ਆ।
ਹਾਂ, ਆਪਾਂ ਤਾਂ ਯਾਰ ਤਸੱਲੀ ਕਰਕੇ ਲਿਆਏ, ਅਗਲਾ ਆਪਦੀ ਤਸੱਲੀ ਫੁੱਲ ਕਰਕੇ ਲਿਆਵੇ।
ਸਹੀ ਗੱਲ ਆ ਜੀ।
ਹਾਂ,
ਛੱਤੀ ਹਜ਼ਾਰ ਰੁਪਏ ਦੀ ਬਾਈ ਕਹਿੰਦਾ ਦੇ ਦਾਂਗੇ, ਹੋ ਜੂ ਥੋੜਾ ਘਣਾ ਮਾਣ ਤਾਣ, ਕੋਈ ਐ ਫਿਕਸ ਨਹੀਂ ਹੁੰਦਾ ਵੀਰੇ, ਜਿਹੜੇ ਕਹਤੇ ਉਹੀ ਨਹੀਂ ਮਿਲਦੇ ਹੁੰਦੇਗੇ।
ਬਾਕੀ ਜੇ ਵੱਛੀ ਹੋਰ ਕਿਸੇ ਕੋਲੇ ਹੁੰਦੀ, ਇਹਦੀ ਕੀਮਤ ਹੋਰ ਹੀ ਹੋਣੀ ਸੀਗੀ।
ਸਹੀ ਗੱਲ ਆ ਜੀ।
ਹਾਂ,
ਅੱਗੇ ਵੀਰੇ ਦੋ ਨੰਬਰ
ਇਹ ਵੀਰੇ ਐਚ ਐਫ ਵੱਛੀ ਆ, ਇਹਦੇ ਚਾਰ ਹੀ ਥਣ ਆ, ਇਹ ਅੱਠਾਂ ਮਹੀਨਿਆਂ ਦੀ ਵੱਛੀ ਆ।
ਇਹ ਬੱਚਾ, ਠੀਕ ਆ। ਇਹਦਾ ਤਾਂ ਕੋਈ ਰਿਕਾਰਡ ਮਿਲਿਆ ਜੀ?
ਹਾਂ, ਇਹ ਨਹੀਂ ਨਹੀਂ, ਜਿਹਦਾ ਮਿਲਿਆ ਆਪਾਂ ਉਹਦਾ ਹੀ ਦੱਸਾਂਗੇ, ਐਵੇਂ ਆਪਦੇ ਕੋਲੋਂ ਨਹੀਂ ਬਣਾਈ ਜਾਵਾਂਗੇ।
ਉਹਦਾ ਹੀ ਦੱਸਾਂਗੇ, ਉਹਦਾ ਫਾਇਦਾ ਨਹੀਂ ਵੀਰੇ ਕੋਈ, ਆਪਾਂ ਕਾਹਨੂੰ ਆਪਦੇ ਕੋਲੋਂ।
ਹਾਂ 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 ਹਾਂ। ਝੋਲੀ ਵੇਖੋ ਵੱਛੀ ਦੀ ਸਾਫ।
ਲਓ ਜੀ, ਠੀਕ ਆ। ਝੋਲੀ ਬੜੀ ਟੌਪ ਦੀ ਆ, ਇਹਦੀ ਵੀ ਝੋਲੀ ਤੁਹਾਨੂੰ ਦਿਖਾ ਦਿੰਨੇ ਆ, ਵੈਸੇ ਤਾਂ ਦਿਖਾਤੀ ਸੀ, ਫਿਰ ਵੀ ਤੁਹਾਨੂੰ ਦਿਖਾ ਦਿੰਨੇ, ਚੈੱਕ ਕਰਵਾ ਦਿੰਨੇ।
ਹਾਂ ਹਾਂ,
ਠੀਕ ਹੈ ਜੀ। ਇਹ ਬਸ ਅੰਦਰੋਂ ਅੰਦਰੋਂ ਹੀ ਮੋੜ ਲਿਆਈ ਵੀਰੇ। ਚੰਗੀ ਆ ਬੱਚੀ ਆ, ਅੱਠ ਮਹੀਨੇ ਦੀ ਉਮਰ ਆ ਜੀ।
ਤੋਰ ਦਿੰਨੇ ਮੜੀ, ਕੋਈ ਗੱਲ ਨਹੀਂ, ਵਿਖਾ ਦੇ ਬਈ।
ਬਾਕੀ ਝੋਲੀ ਚੰਗੀ ਆ, ਕੁਆਲਿਟੀ ਚੰਗੀ ਆ, ਚਮਕ ਦਮਕ ਵਾਲੀ ਆ, ਕੋਈ ਐ ਨਹੀਂ ਵੀਰੇ। ਲਿੱਸੀ ਫਿੱਕੀ ਆ, ਸੇਵਾ ਵਾਲੇ ਘਰੋਂ ਆਈ। ਤੇ ਦੋ ਨੰਬਰ ਦੀ ਡਿਮਾਂਡ ਜੀ
ਇਹਦੀ ਡਿਮਾਂਡ ਜਿਹੜੀ ਮਰਜ਼ੀ ਕਰ ਲਈਏ, ਬਸ ਸਤਾਰਾਂ ਹਜ਼ਾਰ ਰੁਪਏ ਚ ਛੋੜ ਹੀ ਹੋਣੀ ਆ ਬਾਈ।
ਸਤਾਰਾਂ ਹਜ਼ਾਰ ਚੋਂ ਜੀ।
ਹਾਂ
ਠੀਕ ਆ, ਡਿਮਾਂਡ ਬਾਈ ਕਹਿੰਦਾ ਜਿਹੜੀ ਮਰਜ਼ੀ ਕਰ ਲਓ, ਸਤਾਰਾਂ ਹਜ਼ਾਰ ਰੁਪਏ ਚੋਂ ਛੋੜ ਛੱਪਾ ਹੋ ਜਾਊਗਾ ਜੀ। ਤਿੰਨ ਨੰਬਰ ਆ ਗਈ ਵੀਰੇ ਚਿੱਟੇ ਪ੍ਰਿੰਟ ਵਾਲੀ, ਪ੍ਰਿੰਟ ਚੈੱਕ ਕਰੋ, ਪ੍ਰਿੰਟ ਬੜਾ ਖੂਬਸੂਰਤ ਆ ਇਹਦਾ।
ਹਾਂ,
ਝੋਲੀ ਇਹਦੀ ਵੀ ਤੁਹਾਨੂੰ ਦਿਖਾ ਦਿੰਨੇ, ਐਨ ਕੱਲਾ ਕੱਲਾ ਥਣ ਨਿਖੜਵਾ। ਇਹਦੇ ਥੱਲੇ ਵੈਸੇ ਹੀ ਹੋਇਆ ਵਾ ਬਾਈ ਉਹ ਧੁੰਨੀ ਤੇ।
ਉਹਦਾ ਵੈਸੇ ਹੀ ਆ ਬਈ ਉਹਦਾ।
ਠੀਕ ਆ ਜੀ,
ਹਾਂ, ਆ ਜਾਂਦਾ, ਕਈ ਵੱਛੀਆਂ ਦੇ ਆ ਜਾਂਦਾ।
ਠੀਕ ਆ ਜੀ।
ਹਾਂ,
ਤੇ ਇਹਦੀ ਉਮਰ ਬੱਚੇ ਦੀ ਕਿੰਨੀ ਕੁ?
ਇਹਦੀ ਉਮਰ ਇਹਦੀ ਉਮਰ ਅੱਠ ਮਹੀਨੇ। ਆਪਾਂ ਪਿਛਲੀ ਵੀਡੀਓ 'ਚ ਵੀ ਪਾਈ ਸੀ ਬਾਈ, ਇਹਦਾ ਸੌਦਾ ਵੀ ਹੋ ਗਿਆ ਸੀਗਾ ਤੇ ਬਾਈਆਂ ਨੇ ਸਾਈ ਵੀ ਪਾਈ ਸੀ।
ਅੱਛਾ,
ਮੇਰਾ ਵੀਰਾਂ ਸਾਈ ਪਾ ਕੇ ਛੱਡਿਆ ਨਾ ਕਰੋ, ਸਾਡੀ ਵੱਛੀ ਵੇਚਦੀ ਸੀ, ਬੰਦਿਆਂ ਨੇ ਰੱਖਤੀ ਉੱਤੇ।
ਚਲੋ ਇਹ ਆਏ ਹੋ ਜਾਂਦਾ ਬਈ, ਜਿਹਨੇ ਲੈਣੀ ਹੁੰਦੀ ਅਗਲਾ ਕਹਿੰਦਾ ਸਾਨੂੰ ਜਵਾਬ ਦੇਤਾ, ਉਹ ਫਿਰ ਇਤਰਾਜ਼ ਕਰਦਾਗਾ, ਉਹ ਗਾਹਕ ਖਰਾਬ ਵਾਲੀ ਗੱਲ ਹੋ ਜਾਂਦੀ।
ਹਾਂ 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 ਹਾਂ।
ਚਲੋ ਕੋਈ ਗੱਲ ਨਹੀਂ, ਐਵੇਂ ਨਾ ਕਰਿਆ ਕਰੋ।
ਹਾਂਜੀ।
ਤੇ ਤਿੰਨ ਨੰਬਰ ਦੀ ਡਿਮਾਂਡ ਵੀਰੇ?
ਇਹਦੀ ਡਿਮਾਂਡ ਜੀ ਮੁੱਲ ਜਿਹੜਾ ਮਰਜ਼ੀ ਕਰ ਲਈਏ, ਬਸ ਅਠਾਰਾਂ ਹਜ਼ਾਰ ਰੁਪਏ ਜੋ ਛੋੜ ਛੱਪਾ ਹੀ ਹੋਊਗਾ ਮਾਣ ਤਾਣ ਵਾਸਤੇ।
ਚੰਗੀ ਆ ਬੱਚੀ ਇਹ ਵੀ ਬਈ, ਕੁਆਲਿਟੀ ਵਾਲੀ ਆ।
ਹਾਂਜੀ,
ਬਾਕੀ ਚੈੱਕ ਕਰ ਸਕਦੇ ਹੋ ਤੁਸੀਂ, ਫੁੱਲ ਚਮਕ ਦਮਕ ਚੰਗੀ ਆ, ਪਿੰਕ ਨੋਜ਼ ਆ ਜੀ, ਸੋਹਣੀ ਫੇਸ ਕੁਆਲਿਟੀ। ਬਾਕੀ ਚੰਗੇ ਆ ਵੀਰੇ, ਮਦਰ ਮਿਲਕ ਰਿਕਾਰਡ ਵੀ ਚੰਗਾ, ਸਾਂਭੋਗੇ ਸੇਵਾ ਦਾ ਮੁੱਲ ਤੁਹਾਨੂੰ ਮਿਲ ਜਾਣਾ।
ਇਹ ਖਿੱਚਦੀ ਆ ਥੋੜਾ ਜਿਹਾ।
ਚਲੋ ਕੋਈ ਗੱਲ ਨਹੀਂ।
ਫੇਸ ਕੁਆਲਿਟੀ ਵਿਖਾ ਦੇ ਬਾਈ ਇਹਦੀ।
ਲਓ ਜੀ, ਚੈੱਕ ਕਰੋ।
ਖੀਰੀ ਆ ਬਾਕੀ।
ਇਹਦੀ ਡਿਮਾਂਡ ਕਿੰਨੀ ਦੱਸਿਆ ਸੀ?
ਇਹਦੀ ਅਠਾਰਾਂ ਹਜ਼ਾਰ ਰੁਪਈਆ ਬਈ।
ਅਠਾਰਾਂ ਹਜ਼ਾਰ ਰੁਪਈਆ ਵਿੱਚ ਥੋੜਾ ਘਣਾ ਮਾਣ ਤਾਣ ਹੋ ਜਾਊਗਾ ਜੀ। ਅੱਗੇ ਨਗ ਆ ਗਿਆ ਵੀਰੇ ਚਾਰ ਨੰਬਰ। ਇਹ ਬੱਚੇ ਦੀ ਕਿੰਨੀ ਕੁ ਉਮਰ ਆ ਜੀ?
ਇਹਦੀ ਵੀ ਅੱਠ ਮਹੀਨੇ ਆ ਜੀ ਉਮਰ।
ਇਹਦੀ ਅੱਠ ਮਹੀਨੇ, ਠੀਕ ਹੈ ਜੀ।
ਹਾਂ, ਥਣ ਚਾਰ ਹੀ ਹੈ, ਝੋਲੀ ਵਿਖਾ ਦੇ ਇਹਦੀ ਕਿੰਨੀ ਸਾਲ ਦੀ।
ਬਾਕੀ ਝੋਲੀ ਫੋੜ ਸ਼ੰਗ ਭੋਰਾ ਵੀ ਨਹੀਂ, ਚੈੱਕ ਕਰ ਸਕਦੇ ਹੋ।
ਹਾਂ ਹਾਂ
ਠੀਕ ਹੈ ਵੀਰੇ, ਚਮਕ ਦਮਕ ਇਹਦੀ ਵੀ ਚੰਗੀ ਆ।
ਹਾਂ।
ਤੇ ਇਹਦੀ ਡਿਮਾਂਡ
ਇਹਦੀ ਡਿਮਾਂਡ ਜੀ ਮੁੱਲ ਜਿਹੜਾ ਮਰਜ਼ੀ ਕਰ ਲਈਏ, ਬਸ ਸਤਾਰਾਂ ਹਜ਼ਾਰ ਰੁਪਈਏ ਚ ਮਾਨਤਾਨ ਨਹੀਂ ਕਰਾਂਗੇ ਜੀ।
ਆ ਜਰਸੀ ਦਾ ਬਾਹਰ ਨੂੰ ਕੱਢ ਲਈ। ਠੀਕ ਹੈ, ਚਾਰ ਨੰਬਰ ਦੀ ਸਤਾਰਾਂ ਹਜ਼ਾਰ ਡਿਮਾਂਡ ਆ, ਇਕੱਠੀਆਂ ਲੈ ਜੂ ਤਾਂ ਮਾਣ ਤਾਣ ਜ਼ਿਆਦਾ ਹੋ ਜਾਊ।
ਕੱਢਦੇ ਆ ਜੀ, ਮਾਨਦਾਨ ਫੁੱਲ ਕਰ ਦਾਂਗੇ ਜੀ, ਇਕੱਠੀਆਂ ਲੈ ਜੂਗਾ ਤਾਂ।
ਠੀਕ ਆ। ਆ ਜਰਸੀ ਦੀ ਡਿਮਾਂਡ ਵੀ ਬਹੁਤ ਆਉਂਦੀ ਆ, ਬਾਕੀ ਕੁਆਲਿਟੀ ਵੀਰੇ ਤੁਹਾਡੇ ਅੱਠਾਂ ਮਹੀਨਿਆਂ ਦਾ ਬੱਚਾ।
ਇਹ ਅੱਠਾਂ ਮਹੀਨਿਆਂ ਦਾ ਬੱਚਾ ਜੀ, ਖੀਰਾ ਬਿਲਕੁਲ।
ਠੀਕ ਆ, ਚੰਗਾ ਬੱਚਾ, ਫੁੱਲ ਚਮਕਦਾ।
ਹਾਂਜੀ ਹਾਂ, ਖੀਰਾ ਬੱਚਾ। ਇਹ ਆਪਾਂ ਨੂੰ ਚਲੋ ਬੰਦੇ ਨੇ ਜਿਹਤੋਂ ਲਈ ਆਪਾਂ, ਉਹਨੇ ਤਾਂ ਵੇਰਕਾ ਦੇ ਸੀਮਨ ਦੀ ਦੱਸਿਆ, ਪਰ ਆਪਾਂ ਨਹੀਂ ਆਂਦੇਗੇ ਵੀ ਅਗਲੇ ਨੇ ਆਪਦੀ ਵੇਖ ਕੇ।
ਠੀਕ ਆ, ਠੀਕ ਆ, ਦੱਸਿਆ ਹੀ ਆ, ਜਾਣੀ ਲਿਖਤੀ ਰੂਪ ਚ ਨਹੀਂ ਮਿਲਿਆ।
ਨਹੀਂ ਨਹੀਂ, ਲਿਖਤੀ ਰੂਪ ਚ ਨਹੀਂ ਦਿੱਤਾ, ਦੱਸਿਆ, ਪਰ ਆਪਾਂ ਆਂਦੇ ਨਹੀਂ ਗੇ, ਅਗਲਾ ਆਪਦੀ ਵੇਖ ਕੇ ਲਿਆਵੇ ਤਸੱਲੀ ਨਾਲ।
ਠੀਕ ਆ, ਚਲੋ ਆਪਾਂ ਨਹੀਂ ਕਹਿੰਦੇ ਕਿਉਂਕਿ ਆਪਾਂ ਨੂੰ ਲਿਖਤੀ ਰੂਪ ਚ ਨਹੀਂ ਆਇਆਗਾ।
ਹਾਂ, ਬਾਕੀ ਇਹ ਡਾਇਮੰਡ ਪੀਸ ਹੀ ਆ ਜਿਹੜੀ ਜਰਸੀ ਆ।
ਚੰਗਾ ਜਰਸੀ ਟੌਪ ਕੁਆਲਿਟੀ ਕਹਿ ਸਕਦੇ।
ਹਾਂ, ਥਣ ਚਾਰ ਹੀ ਆ, ਥਣ ਵੀ ਵਿਖਾ ਦਈਏ ਇਹਦੇ।
ਹੋਰ ਬਾ ਓਕੇ ਆ ਵੀਰੇ, ਝੋਲੀ ਵੀ ਕਰਮ ਵਾਲੀ ਦੀ ਚੰਗੀ ਆ, ਬੱਚਾ ਹੀ ਆ, ਸਾਂਭਣ ਯੋਗ ਚੀਜ਼ਾਂ ਵੀਰੇ।
ਹਾਂ
ਪੰਜੇ ਸਾਂਭ ਲੀਆਂ ਤੇ ਜਿੱਦੇ ਇੱਕ ਵੀ ਗੱਭਣ ਹੋਊਗੀ ਸਾਰਿਆਂ ਦਾ ਖਰਚਾ ਕੱਢ ਜਾਣਾ, ਕੱਲੀ ਗੱਭਣ ਚੈੱਕ ਪਾਸ ਹੀ ਹੋਊਗੀ।
ਹਾਂਜੀ ਹਾਂਜੀ।
ਇਹਦੀ ਡਿਮਾਂਡ ਜਰਸੀ ਦੀ ਜੀ?
ਇਹਦੀ ਡਿਮਾਂਡ ਜਿਹੜੀ ਮਰਜ਼ੀ ਕਰ ਲਈਏ, ਬਸ ਸਤਾਰਾਂ ਹਜ਼ਾਰ ਰੁਪਈਏ ਜੋ ਇਹਦਾ ਵੀ ਮਾਨਤਾਨ ਨਹੀਂ ਕਰਾਂਗੇ ਜੀ।
ਠੀਕ ਆ, ਸਤਾਰਾਂ ਹਜ਼ਾਰ ਰੁਪਏ ਚ ਬਾਈ ਕਹਿੰਦਾ ਇਹਦਾ ਵੀ ਮਾਣ ਤਾਣ ਕਰਾਂਗੇ।
ਹਾਂ।
ਬਾਕੀ ਪੰਜੇ ਨਗ ਹੀ ਚੰਗੇ ਆ ਜੀ, ਮੁੱਲ ਵੀ ਜਾਇਜ਼ ਹੀ ਆ। ਬਾਕੀ ਜਿਹਨੂੰ ਵੀ ਨਗ ਕੋਈ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।